ਫੋਟੋ ਦੇ ਵਿੱਚ ਗੁਰਸਿਮਰਨ ਮੰਡ ਨੂੰ ਸਨਮਾਨਿਤ ਕੀਤਾ ਗਿਆ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਗ੍ਰੰਥੀ ਸਿੰਘ ਵੱਲੋਂ, ਤੇ ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਕਮੇਟੀ ਭ੍ਰਿਸ਼ਟ ਹੋ ਚੁੱਕੀ ਹੈ, ਲਾਹਨਤ ਹੈ ਐਸੇ ਲੋਕਾਂ ਨੂੰ ਸਨਮਾਨਿਤ ਕਰਨ ਤੇ। ਕੀ ਕਹਿਣਾ ਚਾਹੋਗੇ?
ਇਸ ਗੁਰਦੁਆਰਾ ਸਾਹਿਬ ਵਿਖੇ ਇਹ ਜੋ ਤੁਸੀਂ ਦੱਸ ਰਹੇ ਹੋ ਗੁਰਸਿਮਰਨ ਸਿੰਘ ਮੰਡ ਕਾਂਗਰਸੀ ਨੇਤਾ, ਇਸ ਨੂੰ ਬਾਬਾ ਜੀ ਦੇ ਵਿਆਹ ਪੁਰਬ ਤੇ ਕੋਈ ਵੀ ਸਰੋਪਾ ਨਹੀਂ ਦਿੱਤਾ ਗਿਆ, ਨਾ ਹੀ ਇਹ ਗੁਰਦੁਆਰਾ ਕੰਧ ਸਾਹਿਬ ਵਿਖੇ ਬਾਬਾ ਜੀ ਦੇ ਵਿਆਹ ਪੁਰਬ ਤੇ ਆਇਆ। ਇਸ ਫੋਟੋ ਨੂੰ ਇਸ ਪਵਿੱਤਰ ਦਿਹਾੜੇ ਵਾਲੇ ਦਿਨ ਫੇਸਬੁੱਕ ਤੇ ਪਾ ਕੇ ਸਿੱਖ ਕੌਮ ਦੇ ਵਿੱਚ ਲੜਾਈਆਂ ਪਾਉਣ ਦਾ ਇੱਕ ਸਿਲਸਿਲਾ ਜਾਰੀ ਕੀਤਾ।
ਫਿਰ ਇਹ ਫੋਟੋ ਕਦੋਂ ਦੀ ਹੈ ਤੇ ਕਿੰਨੀ ਪੁਰਾਣੀ?
ਇਹ ਸੱਚਾਈ ਮੈਂ ਦੱਸਦਾ, ਪਰ ਇਹ ਜਿਹੜੀ ਝੂਠੀ ਫੋਟੋ ਪਾਈ ਗਈ ਹੈ, ਇਹ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀਆਂ ਫੋਟੋਆਂ ਨੇ। ਕੋਈ ਇਹ ਗੁਰਦੁਆਰਾ ਕੰਧ ਸਾਹਿਬ ਵਿਖੇ ਜਦੋਂ ਆਇਆ ਹੀ ਨਹੀਂ, ਕੀ ਲੋੜ ਪੈ ਗਈ ਉਸ ਨੂੰ ਇਸ ਦਿਨ ਹੀ ਫੋਟੋ ਨੂੰ ਜਿਹੜਾ ਵਾਇਰਲ ਕਰਨ ਦੀ? ਇਹ ਫੋਟੋ ਜਿਹੜੀ ਇਹ ਪੁਰਾਣੀ ਹੈ, ਇਹ ਕਾਫੀ ਪੁਰਾਣੇ ਸਮੇਂ ਜਦੋਂ ਇਹ ਆਏ ਸਨ, ਆਇਆ ਸੀ ਇਹ ਗੁਰਦੁਆਰਾ ਮੱਥਾ ਟੇਕਣ, ਉਸ ਵਕਤ ਇਹਦੀ ਇਹ ਪੁਰਾਣੀ ਫੋਟੋ ਹੈ, ਹੁਣ ਕੋਈ ਨਵੀਂ ਫੋਟੋ ਨਹੀਂ ਹੈਗੀ। ਮੈਂ ਸਮਝਦਾ 5-6 ਮਹੀਨੇ ਇਹ ਪੁਰਾਣੀ ਫੋਟੋ ਲਗਭਗ ਹੈਗੀ ਹੈ। ਇਹਨਾਂ ਦੇ ਜੋ ਗਨਮੈਨ ਨਾਲ ਆਏ ਜਾਂ ਇਹਨਾਂ ਦੇ ਜਿਹੜੇ ਕੋਈ ਨਾਲ ਆਏ ਹਨ ਮੋਹਤਬਰ, ਉਹਨਾਂ ਵੱਲੋਂ ਗ੍ਰੰਥੀ ਸਿੰਘ ਨੂੰ ਕਿਹਾ ਗਿਆ ਇਹ ਸਾਡੇ ਲੁਧਿਆਣੇ ਦੇ ਚੇਅਰਮੈਨ ਨੇ, VIP ਨੇ, ਇਹਨਾਂ ਨੂੰ ਸਰੋਪਾ ਦੇ ਕੇ ਇਹਦਾ ਮਾਨ ਸਨਮਾਨ ਕੀਤਾ ਜਾਵੇ।
ਗ੍ਰੰਥੀ ਸਿੰਘ ਨੂੰ ਪਤਾ ਨਹੀਂ ਸੀ ਇਹਨਾਂ ਦੇ ਬਾਰੇ ਜਾਂ ਫਿਰ ਗ੍ਰੰਥੀ ਸਿੰਘ ਨੇ ਅਣਜਾਣੇ 'ਚ ਹੀ ਇਹਨਾਂ ਨੂੰ ਸਰੋਪਾ?
ਬਿਲਕੁਲ ਗ੍ਰੰਥੀ ਸਿੰਘ ਨੂੰ ਕੋਈ ਨਹੀਂ ਪਤਾ, ਉਹਨੇ ਅਣਜਾਣੇ ਦੇ ਵਿੱਚ ਹੀ, ਜਾਣੇ ਅਣਜਾਣੇ ਵਿੱਚ ਉਹਦੇ ਕੋਲ ਸਰੋਪਾ ਦਿੱਤਾ ਗਿਆ। ਮੈਨੂੰ ਤੇ ਹੁਣ ਸੰਗਤਾਂ ਕੋਲ ਪਤਾ ਲੱਗਾ ਕਿ ਇਹ ਬੰਦਾ ਇਹੋ ਜਿਹੇ ਕੰਮ ਕਰਦਾ ਕਿ ਆਪਣੀ ਦਸਤਾਰ ਦੇ ਨਾਲ ਜਿਹੜੀਆਂ ਜਦੋਂ ਕਾਲਕ ਕਿਸੇ ਦੇ ਮੂੰਹ 'ਚ ਲੱਗੀਆਂ ਉਹਦੀਆਂ ਤਸਵੀਰਾਂ ਸਾਫ਼ ਕਰਦਾ। ਕਹਿੰਦਾ ਉਸਨੇ ਲਿਖਤੀ ਵੀ ਦਿੱਤਾ ਸੀ ਕਿ ਜੇਕਰ ਮੈਨੂੰ ਪਤਾ ਹੁੰਦਾ ਕਿ ਇਹ ਕੋਈ ਉਹ ਵਿਅਕਤੀ ਹੈ ਤਾਂ ਮੈਂ ਇਸ ਨੂੰ ਕਦੇ ਵੀ ਗੁਰੂ ਘਰ ਵਿਖੇ ਸਰੋਪਾ ਨਹੀਂ ਦਿੰਦਾ। ਅਸੀਂ ਖੁਦ ਇਹ ਲੋਕ ਕਾਫਲਾ ਨਾਂ ਦਾ ਹੈਗਾ ਫੇਸਬੁੱਕ, ਸਾਈਬਰ ਕ੍ਰਾਈਮ ਦੇ ਵਿੱਚ ਇਸ ਨੂੰ ਇਹਦੇ ਖਿਲਾਫ ਰਿਪੋਰਟ ਵੀ ਦੇਵਾਂਗੇ। ਇਸ ਦਾ ਅਤਾ ਪਤਾ ਸਾਰਾ ਪਤਾ ਕਰਕੇ ਇਸ ਸ਼ਖਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ MINI POCKET ਤੇ ਮੈਂ ਹਾਂ ਭੁਪਾਲ ਸਿੰਘ। MINI POCKET ਦੀ ਟੀਮ ਅੱਜ ਮੌਜੂਦ ਹੈ ਬਟਾਲਾ ਦੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਕੰਧ ਸਾਹਿਬ। ਕੰਧ ਸਾਹਿਬ ਦੇ ਪਹਿਲਾਂ ਦਰਸ਼ਨ ਕਰਾ ਦਿੰਦੇ ਹਾਂ, ਤੁਸੀਂ ਦੇਖ ਲਓ ਗੁਰਦੁਆਰਾ ਕੰਧ ਸਾਹਿਬ ਦੀ ਬਿਲਡਿੰਗ ਤੇ ਅਸੀਂ ਖੜੇ ਹਾਂ। ਇੱਥੇ MINI POCKET ਦੀ ਟੀਮ ਪਹੁੰਚੀ ਹੈ ਇੱਕ ਵਾਇਰਲ ਹੋ ਰਹੀ ਫੋਟੋ ਨੂੰ ਲੈ ਕੇ। ਵਾਇਰਲ ਹੋ ਰਹੀ ਫੋਟੋ ਜੋ ਹੈ ਉਹ ਕਾਂਗਰਸੀ ਨੇਤਾ ਗੁਰਸਿਮਰਨ ਮੰਡ ਦੀ ਹੈ, ਜਿਨ੍ਹਾਂ ਨੂੰ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦੇ ਅੰਦਰ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਵਾਇਰਲ ਫੋਟੋ ਨੂੰ ਲੈ ਕੇ ਇਸ ਕਰਕੇ ਇੱਥੇ ਪਹੁੰਚੇ ਹਾਂ ਕਿਉਂਕਿ ਇਸ ਫੋਟੋ ਦੇ ਵਿੱਚ ਨਾਮ ਆ ਰਿਹਾ ਹੈ ਗੁਰਦੁਆਰਾ ਕੰਧ ਸਾਹਿਬ ਦਾ। ਗੁਰਸਿਮਰਨ ਮੰਡ ਜੋ ਨੇ ਉਹ ਕਾਂਗਰਸੀ ਨੇਤਾ ਨੇ ਤੇ ਹਮੇਸ਼ਾ ਹੀ ਵਿਵਾਦਾਂ ਨਾਲ ਘਿਰੇ ਰਹੇ ਹਨ। ਸਭ ਤੋਂ ਪਹਿਲਾ ਵਿਵਾਦ ਇਹਨਾਂ ਦਾ ਸਾਹਮਣੇ ਆਇਆ ਸੀ ਜਦੋਂ ਇਹਨਾਂ ਨੇ ਆਪਣੀ ਦਸਤਾਰ ਉਤਾਰ ਕੇ ਰਾਜੀਵ ਗਾਂਧੀ ਦੇ ਬੁੱਤ ਨੂੰ ਸਾਫ਼ ਕੀਤਾ ਸੀ। ਉਸ ਤੋਂ ਬਾਅਦ ਵੀ ਕਈ ਹੋਰ ਵਿਵਾਦਾਂ ਨਾਲ ਘਿਰੇ ਨਜ਼ਰ ਆਏ। ਸਿੱਖ ਧਰਮ ਦੀ ਸਰਵਉੱਚ ਅਦਾਲਤ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਕਈ ਵਾਰ ਟਿੱਪਣੀਆਂ ਕੀਤੀਆਂ ਗਈਆਂ ਇਹਨਾਂ ਦੇ ਵੱਲੋਂ, ਤੇ ਇਹਨਾਂ ਦੀ ਹੀ ਫੋਟੋ ਹੁਣ ਦੁਬਾਰਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਗੁਰਸਿਮਰਨ ਸਿੰਘ ਮੰਡ ਨੂੰ ਗੁਰਦੁਆਰਾ ਕੰਧ ਸਾਹਿਬ ਦੇ ਅੰਦਰ ਸਿਰੋਪਾ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਾਫਲਾ ਨਾਮ ਦੀ ਫੇਸਬੁੱਕ ਪੇਜ ਦੇ ਉੱਤੇ ਇਹ ਫੋਟੋ ਵਾਇਰਲ ਕੀਤੀ ਜਾ ਰਹੀ ਹੈ। ਲਾਨਤ ਹੈ ਲਿਖਿਆ ਹੈ ਉੱਤੇ, ਗੁਰਦੁਆਰਾ ਕੰਧ ਸਾਹਿਬ ਦੇ ਗ੍ਰੰਥੀ ਵੱਲੋਂ ਮੰਡ ਨੂੰ ਸਿਰੋਪਾ ਦਿੱਤਾ ਗਿਆ ਹੈ। ਸ਼੍ਰੋਮਣੀ ਕਮੇਟੀ ਉੱਪਰ ਤੋਂ ਥੱਲੇ ਤੱਕ ਭ੍ਰਿਸ਼ਟ ਹੋ ਚੁੱਕੀ ਹੈ। ਇਹ ਵਾਇਰਲ ਫੋਟੋ ਹੁਣ ਦੁਬਾਰਾ ਫੇਸਬੁੱਕਾਂ ਉੱਤੇ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਬਟਾਲਾ ਦੀ ਧਰਤੀ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਜਿਹੜਾ ਸੀ ਉਹ ਮਨਾਇਆ ਜਾ ਰਿਹਾ। ਇਸ ਵਾਇਰਲ ਫੋਟੋ ਦੀ ਕੀ ਸੱਚਾਈ ਹੈ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਸਾਡੇ ਨਾਲ ਮੌਜੂਦ ਨੇ ਗੁਰਦੁਆਰਾ ਸ੍ਰੀ ਕੰਧ ਸਾਹਿਬ ਦੇ ਮੈਨੇਜਰ ਗੁਰਤਿੰਦਰਪਾਲ ਸਿੰਘ ਗੋਰਾ ਜੀ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਗੋਰਾ ਜੀ, ਫੋਟੋ ਵਾਇਰਲ ਹੋ ਰਹੀ ਹੈ ਤੇ ਹੋ ਵੀ ਇਸ ਮੌਕੇ ਤੇ ਰਹੀ ਹੈ ਜਦੋਂ ਵਿਆਹ ਪੁਰਬ ਸ੍ਰੀ ਗੁਰੂ ਨਾਨਕ ਦੇਵ ਦਾ ਚੱਲ ਰਿਹਾ। ਫੋਟੋ ਦੇ ਵਿੱਚ ਗੁਰਸਿਮਰਨ ਮੰਡ ਨੂੰ ਸਨਮਾਨਿਤ ਕੀਤਾ ਗਿਆ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਗ੍ਰੰਥੀ ਸਿੰਘ ਵੱਲੋਂ, ਤੇ ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਕਮੇਟੀ ਭ੍ਰਿਸ਼ਟ ਹੋ ਚੁੱਕੀ ਹੈ, ਲਾਨਤ ਹੈ ਐਸੇ ਲੋਕਾਂ ਨੂੰ ਸਨਮਾਨਿਤ ਕਰਨ ਤੇ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਕੰਧ ਸਾਹਿਬ ਬਟਾਲਾ ਵਿਖੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਸੰਗਤਾਂ ਵੱਲੋਂ ਬਹੁਤ ਸ਼ਰਧਾ ਸਤਿਕਾਰ ਨਾਲ ਮਨਾਇਆ ਗਿਆ। ਮੈਂ ਸਮਝਦਾ ਕਿ ਕੁਝ ਜਿਹੜੇ ਸ਼ਰਾਰਤੀ ਅਨਸਰ ਜੋ ਕੋਈ ਵਿਰੋਧੀ ਨੇ ਗੁਰੂ ਘਰਾਂ ਦੇ, ਉਹਨਾਂ ਨੂੰ ਇਹ ਜੋ ਜੋੜ ਮੇਲੇ ਉਹ ਉਹਨਾਂ ਨੂੰ ਚੰਗੇ ਨਹੀਂ ਲੱਗਦੇ। ਇਸ ਗੁਰਦੁਆਰਾ ਸਾਹਿਬ ਵਿਖੇ ਇਹ ਜੋ ਤੁਸੀਂ ਦੱਸ ਰਹੇ ਹੋ ਗੁਰਸਿਮਰਨ ਸਿੰਘ ਮੰਡ ਕਾਂਗਰਸੀ ਨੇਤਾ, ਇਸ ਨੂੰ ਬਾਬਾ ਜੀ ਦੇ ਵਿਆਹ ਪੁਰਬ ਤੇ ਕੋਈ ਵੀ ਸਰੋਪਾ ਨਹੀਂ ਦਿੱਤਾ ਗਿਆ, ਨਾ ਹੀ ਇਹ ਗੁਰਦੁਆਰਾ ਕੰਧ ਸਾਹਿਬ ਵਿਖੇ ਬਾਬਾ ਜੀ ਦੇ ਵਿਆਹ ਪੁਰਬ ਤੇ ਆਇਆ। ਇਹ ਕੁਝ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਨੇ ਜਾਣ ਬੁੱਝ ਕੇ ਇਸ ਫੋਟੋ ਨੂੰ ਇਸ ਪਵਿੱਤਰ ਦਿਹਾੜੇ ਵਾਲੇ ਦਿਨ ਫੇਸਬੁੱਕ ਤੇ ਪਾ ਕੇ ਸਿੱਖ ਕੌਮ ਦੇ ਵਿੱਚ ਲੜਾਈਆਂ ਪਾਉਣ ਦਾ ਇੱਕ ਸਿਲਸਿਲਾ ਜਾਰੀ ਕੀਤਾ।
ਅਸੀਂ ਵੀ ਇਸੇ ਕਾਰਨ ਆਇਆ ਕਿ ਇਸ ਵਾਇਰਲ ਹੋ ਰਹੀ ਫੋਟੋ ਦੀ ਅਸੀਂ ਸੱਚਾਈ ਜਾਣ ਪਾਈਏ। ਫਿਰ ਇਹ ਫੋਟੋ ਕਦੋਂ ਦੀ ਹੈ ਤੇ ਕਿੰਨੀ ਪੁਰਾਣੀ ਹੈ?
ਇਹ ਸੱਚਾਈ ਮੈਂ ਦੱਸਦਾ, ਪਰ ਇਹ ਜਿਹੜੀ ਝੂਠੀ ਫੋਟੋ ਪਾਈ ਗਈ ਹੈ ਇਹ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀਆਂ ਫੋਟੋਆਂ ਨੇ। ਕੋਈ ਇਹ ਗੁਰਦੁਆਰਾ ਕੰਧ ਸਾਹਿਬ ਵਿਖੇ ਜਦੋਂ ਆਇਆ ਹੀ ਨਹੀਂ, ਕੀ ਲੋੜ ਪੈ ਗਈ ਉਸ ਨੂੰ ਇਸ ਦਿਨ ਹੀ ਫੋਟੋ ਨੂੰ ਜਿਹੜਾ ਵਾਇਰਲ ਕਰਨ ਦੀ? ਬਾਕੀ ਗੱਲ ਰਹੀ ਕਿ ਇਸ ਨੂੰ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਸਰੋਪਾ ਦਿੱਤਾ ਗਿਆ, ਇਹ ਫੋਟੋ ਜਿਹੜੀ ਇਹ ਪੁਰਾਣੀ ਹੈ, ਇਹ ਕਾਫੀ ਪੁਰਾਣੇ ਸਮੇਂ ਜਦੋਂ ਇਹ ਆਏ ਸਨ, ਆਇਆ ਸੀ ਇਹ ਗੁਰਦੁਆਰਾ ਮੱਥਾ ਟੇਕਣ, ਉਸ ਵਕਤ ਇਹਦੀ ਇਹ ਪੁਰਾਣੀ ਫੋਟੋ ਹੈ, ਹੁਣ ਕੋਈ ਨਵੀਂ ਫੋਟੋ ਨਹੀਂ ਹੈਗੀ।
ਕਿੰਨੀ ਕੁ ਪੁਰਾਣੀ ਹੈ ਇਹ ਫੋਟੋ?
ਮੈਂ ਸਮਝਦਾ 5-6 ਮਹੀਨੇ ਇਹ ਪੁਰਾਣੀ ਫੋਟੋ ਲਗਭਗ ਹੈਗੀ ਹੈ। ਉਸ ਵਕਤ ਗ੍ਰੰਥੀ ਸਿੰਘ ਨੇ ਇਹਨਾਂ ਨੂੰ ਸਰੋਪਾ ਦਿੱਤਾ ਸੀ, ਕਿਉਂਕਿ ਇਸ ਬੰਦੇ ਦੇ ਨਾਲ 20-25 ਸਿਕਿਉਰਿਟੀ ਵਾਲੇ ਆਏ ਸੀ ਗੁਰਦੁਆਰਾ ਸਾਹਿਬ। ਜਦੋਂ ਇਹ ਮੱਥਾ ਟੇਕਣ ਗਿਆ ਅੰਦਰ, ਇਸ ਨੇ ਚਿੱਟਾ ਕਮੀਜ਼ ਪਜਾਮਾ ਪਾਇਆ ਸੀ, ਕੇਸਰੀ ਦਸਤਾਰ ਸਜਾਈ ਹੋਈ ਸੀ, ਹੱਥ ਵਿੱਚ ਦੇਗ ਲਈ ਸੀ, ਮਾਇਆ ਇਹਨੇ ਗੋਲਕ ਵਿੱਚ ਪਾ ਕੇ ਮੱਥਾ ਟੇਕਿਆ। ਜਦੋਂ ਮੱਥਾ ਟੇਕ ਲਿਆ ਤਾਂ ਗੁਰੂ ਘਰ ਦੇ ਵਜ਼ੀਰ ਨੂੰ, ਗ੍ਰੰਥੀ ਸਿੰਘ ਨੂੰ ਇਹਨਾਂ ਦੇ ਜੋ ਗਨਮੈਨ ਨਾਲ ਆਏ ਜਾਂ ਇਹਨਾਂ ਦੇ ਜਿਹੜੇ ਕੋਈ ਨਾਲ ਆਏ ਹਨ ਮੋਹਤਬਰ, ਉਹਨਾਂ ਵੱਲੋਂ ਗ੍ਰੰਥੀ ਸਿੰਘ ਨੂੰ ਕਿਹਾ ਗਿਆ ਇਹ ਸਾਡੇ ਲੁਧਿਆਣੇ ਦੇ ਚੇਅਰਮੈਨ ਨੇ, VIP ਨੇ, ਇਹਨਾਂ ਨੂੰ ਸਰੋਪਾ ਦੇ ਕੇ ਇਹਦਾ ਮਾਨ ਸਨਮਾਨ ਕੀਤਾ ਜਾਵੇ।
ਗ੍ਰੰਥੀ ਸਿੰਘ ਨੂੰ ਪਤਾ ਨਹੀਂ ਸੀ ਇਹਨਾਂ ਦੇ ਬਾਰੇ ਜਾਂ ਫਿਰ ਗ੍ਰੰਥੀ ਸਿੰਘ ਨੇ ਅਣਜਾਣੇ 'ਚ ਹੀ ਇਹਨਾਂ ਨੂੰ ਸਰੋਪਾ ਦੇ?
ਬਿਲਕੁਲ ਗ੍ਰੰਥੀ ਸਿੰਘ ਨੂੰ ਕੋਈ ਨਹੀਂ ਪਤਾ, ਉਹਨੇ ਅਣਜਾਣੇ ਦੇ ਵਿੱਚ ਹੀ ਜਾਣੇ ਜਾਣੇ ਵਿੱਚ ਉਹਦੇ ਕੋਲ ਸਰੋਪਾ ਦਿੱਤਾ ਗਿਆ। ਜਦੋਂ ਸਾਡੇ ਧਿਆਨ ਵਿੱਚ ਇਹ ਗੱਲ ਆਈ, ਅਸੀਂ ਗ੍ਰੰਥੀ ਸਿੰਘ ਨੂੰ ਪੁੱਛਿਆ ਸੀ ਕਿ ਤੂੰ ਬਾਈ ਇਹਨੂੰ ਸਰੋਪਾ ਕਿਉਂ ਦਿੱਤਾ, ਇਸ ਦੁਸ਼ਟ ਬੰਦੇ ਨੂੰ ਸਰੋਪਾ ਕਿਉਂ ਦਿੱਤਾ, ਤਾਂ ਉਸ ਨੇ ਵੀ ਇਹ ਗੱਲ ਆਖੀ ਕਿ ਮੈਨੂੰ ਇਸ ਬਾਰੇ ਕੋਈ ਨਹੀਂ ਪਤਾ, ਮੈਂ ਇਹਨੂੰ ਜਾਣਦਾ ਨਹੀਂ ਸੀ। ਮੈਨੂੰ ਤੇ ਹੁਣ ਸੰਗਤਾਂ ਕੋਲ ਪਤਾ ਲੱਗਾ ਕਿ ਇਹ ਬੰਦਾ ਇਹੋ ਜਿਹੇ ਕੰਮ ਕਰਦਾ ਕਿ ਆਪਣੀ ਦਸਤਾਰ ਦੇ ਨਾਲ ਜਿਹੜੀਆਂ ਜਦੋਂ ਕਾਲਕ ਕਿਸੇ ਦੇ ਮੂੰਹ 'ਚ ਲੱਗੀਆਂ ਉਹਦੀਆਂ ਤਸਵੀਰਾਂ ਸਾਫ਼ ਕਰਦਾ। ਕਹਿੰਦਾ ਉਸ ਨੇ ਲਿਖਤੀ ਵੀ ਦਿੱਤਾ ਸੀ ਕਿ ਜੇਕਰ ਮੈਨੂੰ ਪਤਾ ਹੁੰਦਾ ਕਿ ਇਹ ਕੋਈ ਉਹ ਵਿਅਕਤੀ ਹੈ ਤਾਂ ਮੈਂ ਇਸ ਨੂੰ ਕਦੇ ਵੀ ਗੁਰੂ ਘਰ ਵਿਖੇ ਸਰੋਪਾ ਨਹੀਂ ਦਿੰਦਾ। ਅਸੀਂ ਉਸ ਗ੍ਰੰਥੀ ਦੀ ਜੋ ਉਹਦੇ ਬਿਆਨ ਹਨ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿਖੇ ਭੇਜ ਕੇ ਉਹਨਾਂ ਨੂੰ ਜਾਣੂ ਕਰਵਾ ਦਿੱਤਾ ਸੀ।
ਹੁਣ ਦੁਬਾਰਾ ਇਹ ਫੋਟੋਆਂ ਵਾਇਰਲ ਹੋ ਰਹੀਆਂ ਨੇ, ਗੁਰਦੁਆਰਾ ਕੰਧ ਸਾਹਿਬ ਨਾਲ ਜੋੜ ਕੇ ਵਾਇਰਲ ਕੀਤੀਆਂ ਜਾ ਰਹੀਆਂ ਨੇ। ਤੁਹਾਡੇ ਵੱਲੋਂ ਜਾਂ ਫਿਰ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ ਜਿਨ੍ਹਾਂ ਦੇ ਵੱਲੋਂ ਇਹ ਵਾਇਰਲ ਕੀਤੀਆਂ ਜਾ ਰਹੀਆਂ?
ਬਿਲਕੁਲ ਜੀ, ਮੈਂ ਤੇ ਇਹ ਸਮਝਦਾ ਕਿ ਅਸੀਂ ਖੁਦ ਇਹ ਲੋਕ ਕਾਫਲਾ ਨਾਂ ਦਾ ਹੈਗਾ ਫੇਸਬੁੱਕ, ਸਾਈਬਰ ਕ੍ਰਾਈਮ ਦੇ ਵਿੱਚ ਇਸ ਨੂੰ ਇਹਦੇ ਖਿਲਾਫ ਰਿਪੋਰਟ ਵੀ ਦੇਵਾਂਗੇ। ਇਸ ਦਾ ਅਤਾ ਪਤਾ ਸਾਰਾ ਪਤਾ ਕਰਕੇ ਇਸ ਸ਼ਖਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ, ਕਿਉਂਕਿ ਉਸਨੇ ਬਹੁਤ ਵੱਡਾ ਜਿਹੜਾ ਪੁਰਬ ਸੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ, ਜਿੱਥੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨਤਮਸਤਕ ਹੋਣਾ ਸੀ, ਉਸ ਸਮੇਂ ਪੁਰਾਣੀ ਵੀਡੀਓ ਨੂੰ, ਪੁਰਾਣੀ ਫੋਟੋ ਨੂੰ ਵਾਇਰਲ ਕਰਕੇ ਸਿੱਖਾਂ ਦੀ ਭਾਵਨਾ ਨੂੰ ਠੇਸ ਪਹੁੰਚਾਈਏ, ਇਹ ਸਿੱਖ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਉਹ ਜਾਣਬੁੱਝ ਕੇ ਸਿੱਖਾਂ ਦੇ ਉੱਤੇ ਚਿੱਕੜ ਸੁੱਟਣਾ ਚਾਹੁੰਦਾ, ਗੁਰੂ ਘਰਾਂ ਦੀ ਬਦਨਾਮੀ ਕਰ ਰਿਹਾ। ਐਸੀ ਕੋਈ ਗੱਲ ਨਹੀਂ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਇਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ, ਤਾਂ ਕਿ ਅੱਗੋਂ ਤੋਂ ਕੋਈ ਵੀ ਐਸਾ ਜਿਹੜਾ ਸ਼ਖਸ ਹੈ ਇਹ ਇਹੋ ਜਿਹੀ ਕੋਈ ਹਰਕਤ ਨਾ ਕਰੇ ਕਿ ਨਾ ਹੀ ਕਿ ਕੋਈ ਸਿੱਖ ਕੌਮ ਦੇ ਖਿਲਾਫ ਕੋਈ ਗੁਰੂ ਘਰਾਂ ਦੇ ਨਾਲ ਮੱਥਾ ਲਾਵੇ।
ਤੁਸੀਂ ਦੱਸਿਆ ਕਿ 5 ਤੋਂ 6 ਮਹੀਨੇ ਪੁਰਾਣੀ ਫੋਟੋ ਹੈ, ਤਾਂ ਉਦੋਂ ਤੁਸੀਂ ਇਹ 'ਤੇ ਕਾਰਵਾਈ ਵੀ ਕੀਤੀ ਜਦੋਂ ਤੁਹਾਨੂੰ ਇਹ ਪਤਾ ਚੱਲਿਆ, ਤਾਂ ਸ਼੍ਰੋਮਣੀ ਕਮੇਟੀ ਨੇ ਉਸ ਤੋਂ ਬਾਅਦ ਕੀ ਹੁਕਮ ਜਾਰੀ ਕੀਤੇ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸ ਗ੍ਰੰਥੀ ਦੇ ਖਿਲਾਫ ਸਖਤ ਹਦਾਇਤ ਕੀਤੀ ਕਿ ਉਸ ਨੂੰ ਇਹ ਵੀ ਕਿਹਾ ਗਿਆ ਕਿ ਅੱਗੋਂ ਜਦੋਂ ਵੀ ਕਿਸੇ ਨੂੰ ਸਰੋਪਾ ਦੇਣਾ ਹੋਵੇ, ਘੱਟ ਤੋਂ ਘੱਟ ਉਹਦਾ ਪਹਿਲਾਂ ਜਿਹੜਾ ਪਿਛੋਕੜ ਹੈ ਚੰਗੀ ਤਰ੍ਹਾਂ ਘੋਖ ਪੜਤਾਲ ਕਰ ਲਈ ਜਾਵੇ, ਉਹਦਾ ਪਿਛੋਕੜ ਕੀ ਹੈ। ਉਸ ਨੇ ਵੀ ਉਸ ਨੂੰ ਨੋਟ ਕਰਾ ਦਿੱਤਾ ਗਿਆ। ਇੱਥੋਂ ਤੱਕ ਕਿ ਉਹ ਗ੍ਰੰਥੀ ਸਿੰਘ ਨੂੰ ਇਸ ਗੁਰਦੁਆਰਾ ਸਾਹਿਬ ਤੋਂ ਇਸੇ ਕਰਕੇ ਤਬਦੀਲ ਵੀ ਕਰ ਦਿੱਤਾ ਗਿਆ।
ਜੀ ਬਿਲਕੁਲ, ਅਸੀਂ MINI POCKET ਦੇ ਜ਼ਰੀਏ ਲੋਕਾਂ ਨੂੰ ਇਹ ਜ਼ਰੂਰ ਦੱਸਣਾ ਚਾਹਾਂਗੇ ਕਿ ਇਹ ਵਾਇਰਲ ਹੋ ਰਹੀ ਫੋਟੋ ਦੀ ਪੜਤਾਲ ਕਰਨ ਵਾਸਤੇ ਅਸੀਂ ਗੁਰਦੁਆਰਾ ਕੰਧ ਸਾਹਿਬ ਪਹੁੰਚੇ ਸੀ ਤੇ ਇੱਥੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਨਾਲ ਗੱਲਬਾਤ ਕੀਤੀ ਇਸ ਵਾਇਰਲ ਫੋਟੋ ਨੂੰ ਲੈ ਕੇ। ਉਹਨਾਂ ਦਾ ਕਹਿਣਾ ਸੀ ਕਿ ਇਹ ਅੱਜ ਤੋਂ 5 ਤੋਂ 6 ਮਹੀਨੇ ਪੁਰਾਣੀ ਫੋਟੋ ਹੈ ਤੇ ਜਦ ਇਹ ਉਸ ਸਮੇਂ ਵਾਇਰਲ ਹੋਈ ਸੀ ਤਾਂ ਉਦੋਂ ਅਸੀਂ ਇਸ ਦੀ ਪੜਚੋਲ ਕੀਤੀ ਸੀ, ਤਾਂ ਲਿਖਤੀ ਰੂਪ ਦੇ ਵਿੱਚ ਜੋ ਹੈੱਡ ਗ੍ਰੰਥੀ ਸਨ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਇਹ ਦੱਸਿਆ ਸੀ ਕਿ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਸ਼ਖਸ ਕੌਣ ਹੈ। ਇਹਦੇ ਨਾਲ ਕਾਫੀ ਗਨਮੈਨ ਆਏ ਹੋਏ ਸੀ ਤੇ ਇਸ ਨੂੰ VIP ਦੱਸਿਆ ਗਿਆ ਸੀ, ਲੁਧਿਆਣੇ ਦਾ ਚੇਅਰਮੈਨ ਦੱਸਿਆ ਗਿਆ ਸੀ। ਤਾਂ ਉਸ ਵੇਲੇ ਉਦੋਂ ਉਹਨਾਂ ਨੇ ਇਹਨਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਸੀ। ਪਰ ਉਸ ਤੋਂ ਬਾਅਦ ਸਖਤ ਐਕਸ਼ਨ ਲੈਂਦੇ ਹੋਏ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਇਹ ਫੈਸਲਾ ਕੀਤਾ ਗਿਆ ਸੀ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਜਿਸ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ, ਉਸ ਦਾ ਪਹਿਲਾਂ ਪਿਛੋਕੜ ਜਾਂਚ ਲਿਆ ਜਾਵੇਗਾ ਤੇ ਹੁਣ ਉਸੇ ਉੱਤੇ ਹੀ ਚੱਲਦੀ ਦਿਖਾਈ ਦੇ ਰਹੀ ਹੈ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ। ਗੱਲ ਕੀਤੀ ਜਾਵੇ ਇਸ ਵਾਇਰਲ ਫੋਟੋ ਦੀ ਪੜਤਾਲ ਦੇ ਵਾਸਤੇ ਅਸੀਂ ਪਹੁੰਚੇ ਸਾਂ ਤਾਂ ਉਸ ਦੀ ਪੜਤਾਲ ਇਹ ਸਾਹਮਣੇ ਆਈ ਹੈ ਕਿ ਇਹ 6 ਮਹੀਨੇ ਪੁਰਾਣੀ ਤਸਵੀਰ ਹੈ, ਜਿਸ ਨੂੰ ਦੁਬਾਰਾ ਫਿਰ ਵਾਇਰਲ ਕਰਕੇ ਸਿੱਖ ਭਾਵਨਾ ਨੂੰ, ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਉੱਤੇ ਮੈਨੇਜਰ ਦਾ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਸਖਤ ਕਾਰਵਾਈ ਕਰਾਂਗੇ। ਲਿਖਤੀ ਰੂਪ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਭੇਜਿਆ ਜਾਵੇਗਾ ਕਿ ਜਿਹੜੀਆਂ ਇਹ ਤਸਵੀਰਾਂ ਵਾਇਰਲ ਕਰ ਰਹੇ ਨੇ ਉਹਨਾਂ ਦੀ ਘੋਖ ਕੀਤੀ ਜਾਵੇ ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ। ਕੈਮਰਾ ਪਰਸਨ ਨਿਸ਼ਾਂਤ ਗੋਇਲ ਦੇ ਨਾਲ ਭੋਪਾਲ ਸਿੰਘ, MINI POCKET, ਬਟਾਲਾ।